ਮਾਲਵੇ ਦੀ ਪਵਿੱਤਰ ਧਰਤੀ ਮਸਤੂਆਣਾ ਸਾਹਿਬ ਜ਼ਿਲ੍ਹਾ ਸੰਗਰੂਰ ਵਿਖੇ ਸ਼੍ਰੀਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਦੀ ਸਤਾਨਵੀਂ ਸਾਲਾਨਾ ਬਰਸੀ ਬਹੁਤ ਹੀ ਸ਼ਰਧਾ ਨਾਲ ਮਨਾਈ ਗਈ। ਅਕਾਲ ਕਾਲਜ ਕੌਂਸਲ ਦੇ ਸਮੂਹ ਅਹੁਦੇਦਾਰਾਂ ਦੀ ਦੇਖਰੇਖ ਹੇਠ ਸਮੂਹ ਸੰਗਤ ਦੇ ਸਹਿਯੋਗ ਨਾਲ ਕਰਵਾਏ ਗਏ ਸਮਾਗਮਾਂ ਮੌਕੇ ਗੁਰਦੁਆਰਾ ਗੁਰਸਾਗਰ ਸਾਹਿਬ ਵਿਖੇ ਆਰੰਭ ਕੀਤੇ ਪਾਠਾਂ ਦੇ ਭੋਗ ਪਾਏ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜ ਕੇ ਅਸਥਾਨ ਤੇ ਨਤਮਸਤਕ ਹੋਈਆਂ ਤੇ ਆਪਣਾ ਜੀਵਨ ਸਫਲਾ ਕੀਤਾ। ਸਮਾਗਮਾਂ ਮੌਕੇ ਵੱਖ-ਵੱਖ ਰਾਗੀ ਢਾਡੀ ਜਥਾ ਤੋਂ ਇਲਾਵਾ ਪੰਥ ਦੀਆਂ ਮਹਾਨ ਸ਼ਖਸੀਅਤਾਂ ਨੇ ਹਾਜ਼ਰੀ ਲਗਵਾਈ।
ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ।
ਤੱਤੇ ਵਿੱਚ ਆ ਗਿਆ ਮੈਂ ਵਾਲੀ ਉਹਦਾ ਰਣ ਤੱਤੇ ਵਿੱਚ ਆ ਗਿਆ। ਅੱਗੇ ਵਧਿਆ ਦਿਲਾਂ ਨੂੰ ਚੀਰ, ਉਹਨੇ ਖਿੱਚ ਖਿੱਚ ਛੱਡੀਆਂ ਕੰਨੀਆਂ, ਉਹਨੇ ਖਿੱਚ ਖਿੱਚ ਛੱਡੀਆਂ ਕੰਨੀਆਂ। ਉਹਨੇ ਖਿੱਚ ਖਿੱਚ ਛੱਡੀਆਂ ਕੰਨੀਆਂ, ਉਹ ਹਿੱਕਾਂ ਵੈਰੀ ਦੀਆਂ ਕਰੀਆਂ ਲੀਰ। ਖਾ ਸੈਂਕੜੇ ਫੱਟ ਤਲਵਾਰ ਦੇ, ਖਾ ਸੈਂਕੜੇ ਫੱਟ ਤਲਵਾਰ ਦੇ। ਖਾ ਸੈਂਕੜੇ ਫੱਟ ਤਲਵਾਰ ਦੇ, ਸੋਹਣਾ ਧਰਤੀ ਤੇ ਡਿੱਗਿਆ ਖੀਰ। ਛਾਤੀ ਕਰਤੀ ਤੀਰਾਂ ਨੇ ਛਾਨਣੀ, ਛਾਤੀ ਕਰਤੀ ਤੀਰਾਂ ਨੇ ਛਾਨਣੀ। ਓਏ ਛਾਤੀ ਕਰਤੀ ਤੀਰਾਂ ਨੇ ਛਾਨਣੀ। ਪੰਛੀ ਪਾ ਗਿਆ ਸ਼ਹੀਦੀ ਵੀਰਿਆ, ਹਾਂ ਅਰੇ ਜਾਵੇ।
ਆਪ ਲਿਏ ਲੜ ਲਾਏ ਦਰ ਦਰਵੇਸ ਸੇ, ਦਰ ਦਰ ਵੇਸ ਸੇ, ਦਰ ਦਰ ਵੇਸ ਸੇ, ਤਿਨ ਧਨ ਜਣੇ ਦੀ ਮਾਂ, ਧਨ ਜਣੇ ਦੀ ਮਾਂ, ਆਏ ਸਫਲ ਸੇ, ਆਏ ਸਫਲ ਸੇ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ।
ਭਾਵ ਗੋਰਾ ਹੀ ਖਾਲਸਾ ਹੋਏਗਾ। ਉਸ ਸਮੇਂ ਦੇ ਵਿੱਚ ਸੰਤ ਅਤਰ ਸਿੰਘ ਮਸਤੂਆਣਾ ਸਾਹਿਬ ਵਾਲਿਆਂ ਨੇ ਸਿੱਖ ਜਗਤ ਦੀ ਐਸੀ ਡੋਲਦੀ ਹੋਈ ਅਵਸਥਾ ਨੂੰ ਸਾਂਭਿਆ ਕਿ ਅੱਜ ਤੱਕ ਧਰਤੀ ਦੇ ਉੱਤੇ ਜੇ ਕਿਸੇ ਨੇ ਅੰਮ੍ਰਿਤ ਪ੍ਰਚਾਰ ਦੀ ਲਹਿਰ ਤੋਰੀ ਹੈ ਤੇ ਸਭ ਤੋਂ ਵੱਡੀ ਸੰਤ ਅਤਰ ਸਿੰਘ ਮਸਤੂਆਣਾ ਸਾਹਿਬ ਵਾਲੇ ਨੇ ਤੋਰੀ ਹੈ।
ਅਤਰ ਸਿੰਘ ਜੀ ਮਹਾਰਾਜ ਵਰਗੀਆਂ ਸ਼ਖਸੀਅਤਾਂ ਵਿਰਲਿਆਂ ਹੀ ਕਦੇ ਪੈਦਾ ਹੁੰਦੀਆਂ, ਜਿਹੜਾ ਆਪਣਾ ਸਾਰਾ ਜੀਵਨ ਆਪਦੀ ਕੌਮ ਦੇ ਵਾਸਤੇ ਬਣਾਉਂਦੀਆਂ ਨੇ। ਤੇ ਮੈਂ ਸਮਝਦਾ ਜੇ ਉੱਨੀ ਤੇ ਵੀਹਵੀਂ ਸਦੀ ਦੀ ਗੱਲ ਕਰੀਏ ਤਾਂ ਉੱਨੀ ਤੇ ਵੀਹਵੀਂ ਸਦੀ ਦੇ ਸਭ ਤੋਂ ਮਹਾਨ ਸਿੱਖ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਨੂੰ ਆਪਾਂ ਮੰਨ ਸਕਦੇ ਹਾਂ, ਕਿਉਂਕਿ ਜੋ ਉਹਨਾਂ ਨੇ ਕਾਰਜ ਕੀਤੇ ਨੇ ਉਹ ਇੱਕ ਵਿਅਕਤੀ ਦੇ ਵੱਸ ਦੀ ਗੱਲ ਨਹੀਂ। ਮੈਂ ਸਮਝਦਾ ਕਈ ਸੰਸਥਾਵਾਂ ਵੀ ਉਹ ਕਾਰਜ ਨਹੀਂ ਕਰ ਸਕਦੀਆਂ ਜੋ ਸੰਤ ਅਤਰ ਸਿੰਘ ਜੀ ਮਹਾਰਾਜ ਆਪਣੇ ਜੀਵਨ ਕਾਲ ਦੇ ਵਿੱਚ ਕਰਕੇ ਗਏ।
ਬੀਬੀ ਤੇ ਸੇਵਾਦਾਰਾਂ ਵੱਲੋਂ ਤਿਆਰ ਕੀਤੇ ਗੁਰੂ ਕੇ ਲੰਗਰ ਸਾਰੀਆਂ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਅਕਾਲ ਕਾਰਜ ਕੌਂਸਲ ਦੇ ਸਕੱਤਰ ਅਤੇ ਸਮੂਹ ਅਹੁਦੇਦਾਰਾਂ ਸਰਦਾਰ ਜਸਵੰਤ ਸਿੰਘ ਖਹਿਰਾ, ਸਰਦਾਰ ਸਿਆਸਤ ਸਿੰਘ ਦੁੱਗਾ, ਸਰਦਾਰ ਗੁਰਜੰਟ ਸਿੰਘ ਦੁੱਗਾ ਨੇ ਆਪਣੇ ਵਿਚਾਰ ਸਾਂਝੇ ਕੀਤੇ। ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆਪਣੀ ਸ਼ਰਧਾ ਦਾ ਆਪ ਸਬੂਤ ਦੇ ਰਿਹਾ ਸੀ।
ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ।
ਅੱਜ ਅਸੀਂ ਸੰਤ ਮਹਾਰਾਜ ਸੰਤ ਬਾਬਾ ਅਤਰ ਸਿੰਘ ਦੇ ਸਥਾਨ ਤੋਂ, ਜਿੱਥੇ ਸੰਤ ਮਹਾਰਾਜ ਦੀ ਸਤਾਨਵੀਂ ਬਰਸੀ ਸੰਗਤਾਂ ਬੜੇ ਕਰ ਕਮਲਾਂ ਦੇ ਨਾਲ, ਬੜੇ ਚਾਵਾਂ ਦੇ ਨਾਲ ਦੂਰੋਂ ਨੇੜਿਓਂ ਵਿਦੇਸ਼ਾਂ ਤੋਂ ਪਹੁੰਚ ਕੇ ਸੰਗਤਾਂ ਨੇ ਤਿੰਨ ਦਿਨ ਦਾ ਜੋ ਇਹ ਸਮਾਗਮ ਬਹੁਤ ਹੀ ਸ਼ਰਧਾ ਪੂਰਵਕ ਸੰਗਤਾਂ ਨੇ ਚਾਵਾਂ ਨਾਲ ਨਿਭਾਇਆ, ਜਿੱਥੇ ਤਿੰਨ ਦਿਨ ਕੌਂਸਲ ਨੇ ਅਕਾਲ ਕਾਲਜ ਕੌਂਸਲ ਦੀ ਉਦਮ ਦੇ ਨਾਲ ਜਿੱਥੇ ਤਿੰਨੇ ਦਿਨ ਸਟੇਜ ਦੇ ਔਰ ਗੁਰਸਾਗਰ ਮਸਤੂਆਣਾ ਸਾਹਿਬ ਦੇ ਸਾਰੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਰਹਿਸਵਾਈ ਕੀਰਤਨ ਚੱਲੇ, ਸੰਤ ਮਹਾਤਮਾ ਆਏ, ਰਾਗੀ ਢਾਡੀ ਜੋ ਢਾਡੀ ਦਰਬਾਰ ਕਰਵਾਇਆ ਗਿਆ, ਢਾਡੀ ਮੁਕਾਬਲੇ ਕਰਾਏ ਗਏ, ਜੋ ਸਵਰਗਵਾਸੀ ਢਾਡੀ ਭਾਨ ਸਿੰਘ ਭੌਰਾ ਅਤੇ ਸਵਰਗਵਾਸੀ ਪ੍ਰਗਟ ਸਿੰਘ ਲਿੱਦਰਾਂ ਗੀਤਕਾਰ, ਉਹਨਾਂ ਦੀ ਯਾਦ ਦੇ ਵਿੱਚ ਜੋ ਸੰਗਤਾਂ ਨੇ ਬਹੁਤ ਹੀ ਉਤਸ਼ਾਹਤ ਨਾਲ ਉਹ ਸੁਣਿਆ। ਤਿੰਨੇ ਦਿਨ ਜੋ ਸਾਡੇ ਕੋਲ ਕਥਾਵਾਚਕ ਅਤੇ ਕੀਰਤਨ ਦੇ ਨਾਲ ਮਹਾਂਪੁਰਸ਼ ਰਾਗੀ ਢਾਡੀ ਇੱਥੇ ਪਹੁੰਚੇ, ਉੱਥੇ ਸੰਗਤਾਂ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਹੁੰਮ ਹੁਮਾ ਕੇ ਮਸਤੂਆਣਾ ਸਾਹਿਬ ਦੀ ਧਰਤੀ ਨੂੰ ਨਤਮਸਤਕ ਹੋਣ ਲਈ ਪਹੁੰਚੀਆਂ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਇਸ ਧਰਤੀ ਮਹਾਰਾਜ ਦੀ ਨੂੰ ਨਤਮਸਤਕ ਹੋ ਕੇ ਆਪਣੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਬਾਬਾ ਅਤਰ ਸਿੰਘ ਜੀ ਦੀ ਸਤਾਨਵੀਂ ਬਰਸੀ ਜੋ ਸਿੱਖ ਕੌਮ ਔਰ ਅਕਾਲ ਕਾਲਜ ਕੌਂਸਲ ਮਨਾ ਰਹੀ ਹੈ, ਇਸ ਵਾਰ ਬਹੁਤ ਹੀ ਵਿਲੱਖਣਤਾ ਦਾ ਰੂਪ ਦਿੱਤਾ ਗਿਆ ਹੈ ਅਕਾਲ ਕਾਲਜ ਕੌਂਸਲ ਵੱਲੋਂ। ਜਿਵੇਂ ਬੰਦੀ ਸਿੰਘਾਂ ਦੀ ਰਿਹਾਈ ਵਾਲੇ ਜਿਹੜੇ ਆਏ ਸੀ, ਦਇਆ ਸਿੰਘ ਲਾਹੌਰੀਆ ਜਾਂ ਹੋਰ ਸਿੰਘ ਆਏ ਸੀਗੇ, ਉਹਨਾਂ ਸਾਰਿਆਂ ਦਾ ਇਸ ਵਾਰ ਅਕਾਲ ਕਾਲਜ ਕੌਂਸਲ ਵੱਲੋਂ ਸਨਮਾਨ ਕੀਤਾ ਗਿਆ। ਹੋਰ ਵੀ ਬਹੁਤ ਸ਼ਖਸੀਅਤਾਂ ਦਾ ਸਨਮਾਨ ਕੀਤਾ ਗਿਆ। ਮੈਂ ਇਸ ਚੰਗੇ ਕਾਰਜ 'ਤੇ ਸਾਰੀ ਸਿੱਖ ਜ ਜਿੰਨੀ ਜਥੇਬੰਦੀਆਂ ਨੇ ਔਰ ਜਿੰਨੀਆਂ ਵੀ ਐਜੂਕੇਸ਼ਨ ਅਦਾਰੇ ਨੇ, ਉਹਨਾਂ ਵੱਲੋਂ ਸੰਤ ਬਾਬਾ ਅਤਰ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਹਵੀਂ ਸਦੀ ਦੇ ਮਹਾਂਪੁਰਸ਼ ਬ੍ਰਹਮ ਗਿਆਨੀ ਸੰਤ ਬਾਬਾ ਅਤਰ ਸਿੰਘ ਜੀ ਦੀ ਸਤਾਨਵੀਂ ਬਰਸੀ ਦੇ ਸੰਬੰਧ 'ਚ ਸਮਾਗਮ ਹੈ। ਅੱਜ ਦੂਸਰਾ ਦਿਨ ਹੈ।
ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਸੰਤਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਆਉਂਦੀਆਂ ਨੇ, ਨਤਮਸਤਕ ਹੋਣ ਲਈ ਆਉਂਦੀਆਂ ਨੇ ਇਸ ਸਥਾਨ ਨੂੰ, ਜਿੱਥੇ ਸੰਤਾਂ ਨੇ ਬਹੁਤ ਤਪੱਸਿਆ ਕੀਤੀ ਹੈ ਤੇ ਬਹੁਤ ਕਾਰਜ ਕੀਤੇ ਨੇ। ਸਭ ਤੋਂ ਵੱਡੀ ਗੱਲ ਕਿ ਇਸ ਸਥਾਨ 'ਤੇ ਸੰਤ ਬਾਬਾ ਅਤਰ ਸਿੰਘ ਜੀ ਨੇ ਸਾਡੀ ਕੌਮ ਨੂੰ ਇੱਕ ਨਵਾਂ ਫਲਸਫਾ ਦਿੱਤਾ ਹੈ ਕਿ ਧਰਮ ਦੇ ਨਾਲ ਨਾਲ ਵਿੱਦਿਆ ਦਾ ਸੁਮੇਲ ਵੀ ਕੀਤਾ ਜਾਵੇ। ਸੰਤ ਜੀ ਨੇ ਬਹੁਤ ਵੱਡੇ ਵਿੱਦਿਅਕ ਅਦਾਰੇ ਚਲਾਏ। ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਦੂਰੋਂ ਦੂਰੋਂ ਸਾਡੇ ਵਲੰਟੀਅਰ ਸੇਵਾ ਕਰ ਰਹੇ ਨੇ। ਰਾਤ ਨੂੰ ਝਾੜੂ ਦੀ ਸੇਵਾ ਹੁੰਦੀ ਹੈ ਬਹੁਤ ਸਾਰੇ ਨੌਜਵਾਨਾਂ ਵੱਲੋਂ, ਲੰਗਰਾਂ ਦੀ ਸੇਵਾ ਹੁੰਦੀ ਹੈ। ਤਕਰੀਬਨ ਪੰਤਾਲੀ ਪਿੰਡਾਂ ਦੇ ਜਿਹੜੇ ਪਿੰਡ ਨੇ ਉਹ ਲੰਗਰ ਸਜਾ ਰਹੇ ਨੇ। ਮੈਂ ਅਕਾਲ ਕਾਲਜ ਕੌਂਸਲ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਸੰਤ ਬਾਬਾ ਅਤਰ ਸਿੰਘ ਜੀ ਨੂੰ ਅਸੀਂ ਸਾਰੇ ਸ਼ਰਧਾਂਜਲੀ ਭੇਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।